Delhi crime news national channel ਵੇਖ ਰਹੇ ਸਾਰੇ ਸਰੋਤਿਆਂ ਦਾ ਬਹੁਤ-ਬਹੁਤ ਧੰਨਵਾਦ। ਸੋ ਮੈਂ ਅੱਜ ਪਹੁੰਚਿਆ ਜੀ ਹਬੋਰ ਸ਼ਹਿਰ ਦੇ ਨਾਲ ਲੱਗਦਾ ਪਿੰਡ ਕਿੱਲਿਆਂ ਵਾਲੀ, ਅ, ਜਿੱਥੇ ਕਿ ਇੱਕ ਬਹੁਤ ਹੀ ਗਰੀਬ ਪਰਿਵਾਰ ਬਾਲੂ ਰਾਮ ਜੀ ਰਾਜਪੂਤ, ਤੇ ਜਿਹੜਾ ਬਿਨਾਂ ਜਗ੍ਹਾ ਤੋਂ, ਬਿਨਾਂ ਛੱਤ ਤੋਂ, ਆਹ ਦੇਖੋ ਕਿੱਡਾ ਵੱਡਾ ਇਹਨਾਂ ਦਾ ਪਰਿਵਾਰ ਆ, ਆਹ ਛੋਟੇ ਛੋਟੇ ਬੱਚੇ ਆ, ਬਿਨਾਂ ਛੱਤ ਤੋਂ। ਅ, ਕਿੰਨੇ ਚਿਰ ਤੋਂ ਤੁਸੀਂ ਇੱਥੇ ਰਹਿ ਰਹੇ ਹੋ ਜੀ?
ਵੀਹ ਤੀਹ ਚਾਲੀ ਸਾਲ ਹੋ ਗਏ, ਚਾਲੀ ਸਾਲ ਹੋ ਗਏ।
ਤੀਹ ਸਾਲ ਹੋ ਗਏ ਜੀ, ਤੀਹ ਸਾਲ ਹੋ ਗਏ ਇਸੇ ਤਰ੍ਹਾਂ ਸੜਕ ਤੇ ਬੱਚੇ ਲੈ ਕੇ ਗੁਜ਼ਾਰਾ ਕਰ ਰਹੇ ਆ। ਪਿੰਡ ਦੀ ਕਿਸੇ ਪੰਚਾਇਤ ਨੇ, ਕਿਸੇ ਅ, ਪਿੰਡ ਦੇ ਨੁਮਾਇੰਦੇ ਨੇ, ਕਿਸੇ ਇਲਾਕੇ ਦੇ ਲੀਡਰ ਨੇ ਅੱਜ ਤੱਕ ਇਹਨਾਂ ਦੀ ਸਾਰ ਨਹੀਂ ਲਈ। ਲੀਡਰ ਆਉਂਦੇ ਆ, ਵੋਟਾਂ ਲੈ ਕੇ ਤੁਰ ਜਾਂਦੇ ਆ। ਤੇ ਅ, ਇਹਨਾਂ ਦਾ ਜਿਹੜਾ ਕਹਿਣਾ ਵੀ ਅਸੀਂ ਆ ਨਿੱਕੇ ਨਿੱਕੇ ਜਵਾਕ ਆਪਦੇ ਪਿੰਡਾਂ 'ਚ ਜਾ ਕੇ ਮਜ਼ਦੂਰੀ ਕਰਕੇ ਪਾਲਦੇ ਆ, ਸਾਨੂੰ ਨਾ ਕੋਈ ਰਹਿਣ ਵਾਸਤੇ ਜਗ੍ਹਾ, ਨਾ ਕੋਈ ਛੱਤ ਹੈ। ਦੇਖੋ, ਆਪਾਂ ਨੂੰ ਅ, ਹਰ ਚੀਜ਼ ਦੀ ਲੋੜ ਹੁੰਦੀ ਹੈ। ਆਪਣੇ ਪੰਜ ਮਿੰਟ ਲਾਈਟ ਕੱਟੀ ਜਾਵੇ ਤਾਂ ਜਾਨ ਨਿਕਲਣ ਵਾਲੀ ਹੋ ਜਾਂਦੀ ਹੈ। ਬਿਨਾਂ ਲਾਈਟ ਤੋਂ, ਬਿਨਾਂ ਪੱਖੇ ਤੋਂ, ਬਿਨਾਂ ਛੱਤ ਤੋਂ, ਬਿਨਾਂ ਠੰਡੇ ਫਰਿੱਜ ਦੇ ਪਾਣੀ ਤੋਂ ਕਿਵੇਂ ਇਹ ਲੋਕ ਗੁਜ਼ਾਰਾ ਕਰਦੇ ਹੋਣਗੇ? ਥੋੜਾ ਜਿਹਾ ਸਰਕਾਰ ਮਾ- ਧਿਆਨ ਮਾਰ ਕੇ, ਸੂਬੇ ਦੀਆਂ ਸਰਕਾਰਾਂ ਨੂੰ ਵੀ ਬੇਨਤੀ ਹੈ ਵੀ ਇਹੋ ਜਿਹੇ ਪਰਿਵਾਰਾਂ ਵੱਲ ਧਿਆਨ ਦਿੱਤਾ ਜਾਵੇ। ਜੁੜੇ ਰਹਿਣਾ ਸਾਡੇ ਨਾਲ, ਮਿਲਦੇ ਹਾਂ ਜਲਦੀ ਹੀ ਅਗਲੀ ਰਿਪੋਰਟ ਦੇ ਨਾਲ।
Delhi crime national news, ਨਜ਼ਰ ਸਭ ਪਰ।